ਜ਼ਿੰਦਗੀਆਂ ਲੰਘ ਜਾਂਦੀਆਂ ਨੇ ਪਾਤਰਤਾ ਜੁਟਾਉਣ ਦੇ ਵਿੱਚ, ਉਹਦੀ ਬਖਸ਼ਿਸ਼ ਤੇ ਹਰ ਵਕਤ ਹੋ ਰਹੀ ਹੁੰਦੀ ਹੈ। ਮਨੁੱਖ ਦੇ ਕੋਲ ਪਾਤਰਤਾ ਨਹੀਂ ਹੁੰਦੀ ਔਰ ਇਸ ਵਾਸਤੇ ਉਹ ਵਸਤੂ ਨਹੀਂ ਮਿਲਦੀ। ਜੋ ਕੁਝ ਮਿਲ ਗਿਆ ਸੀ, ਇੰਜ ਲਓ, ਇਹਨੂੰ ਕਿਧਰੇ ਹੰਕਾਰ ਦੀ ਅੰਸ਼ ਨਾ ਸਮਝਣਾ। ਜੋ ਕੁਝ ਮਿਲ ਗਿਆ ਇਹ ਪਾਤਰਤਾ ਸੀ, ਜੋ ਨਹੀਂ ਮਿਲਿਆ ਪਾਤਰਤਾ ਨਹੀਂ ਹੈ, ਨਹੀਂ ਹੈ। ਸਾਧਨਾ, ਮਿਹਨਤ ਸਿਰਫ ਪਾਤਰਤਾ ਜੁਟਾਉਣ ਵਾਸਤੇ ਆਉਂਦੀ ਹੈ, ਬੜੀ ਮੁਸ਼ੱਕਤ ਕਰਨੀ ਪੈਂਦੀ ਹੈ ਇਹ ਪਾਤਰਤਾ ਵਾਸਤੇ। ਅਗਰ ਪਰਮਾਤਮਾ ਕੋਲੋਂ ਪ੍ਰਾਪਤੀ ਵਾਸਤੇ ਵੀ ਇਤਨੀ ਮਿਹਨਤ ਕਰਨੀ ਪਏ, ਉਹ ਬਖਸ਼ਿੰਦ ਨਹੀਂ ਹੈ, ਫਿਰ ਉਹ ਰਹੀਮ ਤੇ ਰਹਿਮਾਨ ਨਹੀਂ ਹੈ। ਉਹ ਤੇ ਦੇਈ ਜਾ ਰਿਹਾ, ਉਹ ਤੇ ਜਿਵੇਂ ਬਦਲਾਂ ਤੋਂ ਬਾਰਿਸ਼ ਆਉਂਦੀ ਹੈ ਇਸ ਤਰ੍ਹਾਂ ਦੇਈ ਜਾ ਰਿਹਾ। ਮਿਹਨਤ ਕਰਨੀ ਪੈਂਦੀ ਹੈ ਪਾਤਰਤਾ ਜੁਟਾਉਣ ਵਾਸਤੇ। ਇਸ ਨੁਕਤੇ ਨੂੰ ਅਗਰ ਧਿਆਨ ਦੇ 'ਚ ਰੱਖੋਗੇ, ਕਤਈ ਪਰਮਾਤਮਾ ਤੇ Guru ਤੇ ਗਿਲਾ ਨਹੀਂ ਪੈਦਾ ਹੋਵੇਗਾ। ਜੋ ਨਹੀਂ ਮਿਲਿਆ ਮੇਰੀ ਪਾਤਰਤਾ ਹੀ ਨਹੀਂ ਸੀ, ਜੋ ਮਿਲ ਗਿਆ ਮਿਹਨਤ ਕਰਕੇ ਪਾਤਰਤਾ ਜੁਟਾ ਦਿੱਤੀ ਹੈ, ਉਹ ਹਰ ਵਕਤ ਬਾਰਿਸ਼ ਕਰ ਰਿਹਾ ਹੈ, ਹਰ ਵਕਤ। ਪਰ ਕਰਾਂ ਕਿ ਮੇਰੇ ਕੋਲ ਨਿੱਕੀ ਜਿਹੀ ਕੌਲੀ ਹੈ, ਉਤਨਾ ਹੀ ਪਾਣੀ ਆਇਆ ਹੈ। ਉਹਦੀ ਬਾਰਿਸ਼ ਤੇ ਹਰ ਵਕਤ ਹੋ ਰਹੀ ਹੈ, ਉਹਦੀ ਰਹਿਮਤ ਤੇ ਹਰ ਵਕਤ ਹੋ ਰਹੀ ਹੈ। ਪਾਤਰਤਾ ਜੁਟਾਉਣ ਦੇ ਵਿੱਚ ਬੜੀ ਭਾਰੀ ਮਿਹਨਤ ਕਰਨੀ ਪੈਂਦੀ ਹੈ। ਖੈਰ, ਹੁਣ ਮੈਂ ਅਰਜ਼ ਕਰਾਂ, ਮਰਦੇ ਦਮ ਤੱਕ ਮਨੁੱਖ ਦਾ ਮਨ ਅਮੰਗ ਨਹੀਂ ਆਉਂਦਾ ਔਰ ਮੰਗਾਂ ਦਾ ਬੋਝ ਸਿਰ ਤੇ ਪਿਆ ਰਹਿੰਦਾ ਹੈ। ਇਸੇ ਦਬਾਅ ਹੇਠ ਮਰ ਖਪ ਜਾਂਦਾ ਹੈ। ਔਰ ਮੰਗ ਦੇ ਕੇਂਦਰ ਤਿੰਨ ਨੇ। ਹੰਕਾਰ, ਹੰਕਾਰ ਮੰਗਦਾ ਹੈ ਪ੍ਰਭਤਾ, ਇਤਨੀ ਵੱਡੀ ਪ੍ਰਭਤਾ ਮੰਗਦਾ ਹੈ ਨਵਾਂ ਖੰਡਾਂ ਵਿੱਚ ਜਾਣੀ ਹੈ। ਇਹ ਕੀ ਇੱਕ ਸ਼ਹਿਰ ਦੇ ਬੰਦੇ ਮੈਨੂੰ ਜਾਣਨ ਤੇ ਬਿਰਾਦਰੀ ਦੇ ਨਹੀਂ, ਇੱਕ ਮੁਲਕ ਦੇ ਜਾਣਨ ਨਹੀਂ, ਨਵਾਂ ਖੰਡਾਂ ਵਿੱਚ ਮੈਨੂੰ ਜਾਣਿਆ ਜਾਏ। ਇਤਨੀ ਮੇਰੀ ਪ੍ਰਭਤਾ ਹੋਵੇ, ਇਤਨੀ ਮੇਰੀ ਸ਼ਕਤੀ ਹੋਵੇ। ਇਹ ਹੰਕਾਰ ਦੀ ਮੰਗ ਹੈ। ਲੋਭ ਦੀ ਮੰਗ, ਬਹੁਤ ਧਨ ਚਾਹੀਦਾ, ਬਹੁਤ ਧਨ ਚਾਹੀਦਾ। ਕਿਤਨਾ ਧਨ ਚਾਹੀਦਾ? ਅਸੀਮ, ਸੀਮਾ ਨਹੀਂ ਦੱਸਦਾ। ਸਹਿਸ ਖਟੇ ਲੱਖ ਕੋਟ ਦਾਵੇ, ਤ੍ਰਿਪਤ ਨਾ ਆਵੇ ਮਾਇਆ ਪਾਛੇ ਪਾਵੇ। ਫਿਰ ਕਾਮ ਦੀ ਮੰਗ, ਇਸ ਨੂੰ ਤਿੰਨਾਂ ਮੰਗਾਂ ਨੂੰ ਲੋਕੀ ਤ੍ਰਿਪਤ ਕਰਨ ਦੀ ਕੋਸ਼ਿਸ਼ ਕਰਦੇ ਰਹੇ ਨੇ, ਨਹੀਂ ਹੋਈ। ਨਿਜ਼ਾਮ ਹੈਦਰਾਬਾਦ ਦੀਆਂ 600 ਬੇਗਮਾਂ ਸਨ ਔਰ ਦੁਰਾਚਾਰੀ ਕਿਸ ਨੂੰ ਕਹਿੰਦੇ ਨੇ? ਇੱਕ ਮਹਾਰਾਜੇ ਦੀ 400 ਪਟਰਾਣੀਆਂ ਸਨ ਔਰ ਦੁਰਾਚਾਰੀ ਕਿਸ ਨੂੰ ਆਖੋਗੇ? ਔਰ ਕੌਣ ਹੁੰਦਾ ਦੁਰਾਚਾਰੀ?
ਕਾਮ ਦੀ ਮੰਗ, ਲੋਭ ਦੀ ਮੰਗ, ਹੰਕਾਰ ਦੀ ਮੰਗ, ਮੰਗ ਜੋ ਵੀ ਨਿਕਲੇਗੀ ਇਹਨਾਂ ਤਿੰਨਾਂ ਥਾਵਾਂ ਤੋਂ ਨਿਕਲੇਗੀ, ਚੌਥੀ ਥਾਂ ਨਹੀਂ ਹੈ। ਜਾਂ ਤੇ ਇਹ ਮੰਗਾਂ ਸਮਾਪਤ ਹੋਵਣ ਤੇ ਮੰਗਾਂ ਦਾ ਬੋਝ ਉਤਰੇ, ਜਾਂ ਮੰਗਾਂ ਪੂਰੀਆਂ ਹੋਵਣ, ਨਹੀਂ ਹੋਣਗੀਆਂ ਪੂਰੀਆਂ। ਹੁਣ ਮੈਂ ਫਿਰ ਅਰਜ਼ ਕਰਾਂ, ਖਾਹਿਸ਼ਾਂ ਨਹੀਂ ਹੋਣਗੀਆਂ ਪੂਰੀਆਂ। ਕਿਉਂ? ਜ਼ਿੰਦਗੀ ਸੀਮਤ ਹੈ, ਖਾਹਿਸ਼ ਦੀ ਕੋਈ ਸੀਮਾ ਨਹੀਂ ਹੈ, ਮੰਗ ਦੀ ਕੋਈ ਸੀਮਾ ਨਹੀਂ ਹੈ, ਜ਼ਿੰਦਗੀ ਦੀ ਸੀਮਾ ਹੈ। ਸਾਰੇ ਸਿਆਣੇ ਹੋ, ਇਹ ਨੁਕਤਾ ਪਕੜ ਦੇ ਵਿੱਚ ਜ਼ਰੂਰ ਆਉਣਾ ਚਾਹੀਦਾ ਹੈ। ਜ਼ਿੰਦਗੀ ਸੀਮਤ ਹੈ, ਖਾਹਿਸ਼ਾਂ ਦੀ ਸੀਮਾ ਨਹੀਂ ਹੈ। ਇੱਕ ਦਿਨ ਜ਼ਿੰਦਗੀ ਖਤਮ ਹੋ ਜਾਂਦੀ ਹੈ, ਖਾਹਿਸ਼ਾਂ ਨਹੀਂ ਖਤਮ ਹੁੰਦੀਆਂ। ਇੱਕ ਦਿਨ ਜੀਵਨ ਖਤਮ ਹੋ ਜਾਂਦਾ, ਮੰਗਾਂ ਤੇ ਤਿਉਂ ਦੀਆਂ ਤਿਉਂ ਮੌਜੂਦ ਰਹਿੰਦੀਆਂ ਨੇ। ਫਿਰ ਕਿਸ ਤਰ੍ਹਾਂ ਕਰੀਏ? ਭਿਖਾਰੀ ਦੀ ਤਰ੍ਹਾਂ ਮਰਨਾ, ਮੰਗਤੇ ਦੀ ਤਰ੍ਹਾਂ। ਜਿੰਨੇ ਚਿਰ ਤੱਕ ਮੰਗ ਜਾਰੀ ਹੈ, ਉਹ ਮੰਗਤੇ ਦੀ ਤਰ੍ਹਾਂ ਮਰਿਆ, ਫਿਰ ਮੰਗਤੇ ਦੀ ਤਰ੍ਹਾਂ ਜਨਮ ਲਵੇਗਾ। ਜਿੰਨੇ ਚਿਰ ਤੱਕ ਕੋਈ ਬਾਦਸ਼ਾਹ ਦੀ ਤਰ੍ਹਾਂ ਨਹੀਂ ਮੰਨਿਆ, ਜਨਮ ਮਰਨ ਤੋਂ ਰਹਿਤ ਨਹੀਂ ਹੋ ਸਕਦਾ। ਜਿਨ੍ਹਾਂ ਨੂੰ ਤੁਸੀਂ ਬਾਦਸ਼ਾਹ ਕਹਿੰਦੇ ਹੋ, ਭਿਖਾਰੀ ਨੇ। ਕੋਈ ਉਹਨਾਂ ਦੇ ਮਨ ਉਮੰਗ ਹੁੰਦੇ ਨੇ? ਕਿਸੇ ਹੁਕਮਰਾਨ ਦਾ ਮਨ ਉਮੰਗ ਹੁੰਦਾ? ਮੰਗ ਤੇ ਆਉਂਦੀ ਹੈ, ਆਉਂਦੀ ਹੈ। ਹੰਕਾਰ ਕੇਂਦਰ ਬਣਿਆ ਹੁੰਦਾ, ਲੋਭ ਕੇਂਦਰ ਬਣਿਆ ਹੁੰਦਾ, ਕਾਮ ਕੇਂਦਰ ਬਣਿਆ ਹੁੰਦਾ ਹੈ। ਮੈਂ ਅਰਜ਼ ਕਰਾਂ, ਜ਼ਿੰਦਗੀ ਰੋਜ਼-ਰੋਜ਼ ਛੋਟੀ ਹੁੰਦੀ ਜਾ ਰਹੀ ਹੈ, ਮੰਗ ਰੋਜ਼-ਰੋਜ਼ ਵੱਧਦੀ ਜਾ ਰਹੀ ਹੈ। ਜ਼ਿੰਦਗੀ ਦਾ ਅੰਤ ਹੋ ਜਾਂਦਾ, ਮੰਗਾਂ ਦਾ ਅੰਤ ਹੁੰਦਾ ਨਹੀਂ। ਮੰਗਤੇ ਦੀ ਤਰ੍ਹਾਂ ਜੀਵਿਆ, ਮੰਗਤੇ ਦੀ ਤਰ੍ਹਾਂ ਮਰ ਗਿਆ। ਸੰਸਾਰ ਦਾ ਮੰਗਤਾ ਸੀ, ਅਜੇ ਸੰਸਾਰ ਚਾਹੀਦਾ ਸੀ, ਤਾਂ ਪਰਮਾਤਮਾ ਫਿਰ ਸੰਸਾਰ ਦੇ ਵਿੱਚ ਭੇਜ ਦਿੰਦਾ, ਤੈਨੂੰ ਸੰਸਾਰ ਚਾਹੀਦਾ, ਜਾ। ਚੱਲਦਾ ਰਹਿੰਦਾ ਜਨਮ, ਚੱਲਦਾ ਰਹਿੰਦਾ। ਪ੍ਰਭ ਕੇ ਸਿਮਰਨ ਮੋਖ, ਜੇ ਪ੍ਰਭੂ ਦਾ ਸਿਮਰਨ ਕਰੀਏ, ਉਹਨੂੰ ਯਾਦ ਕਰੀਏ, ਤੇ ਯਾਦ ਕਰਦਿਆਂ ਕਰਦਿਆਂ ਉਹਨੂੰ ਮੰਗੀਏ। ਮੰਗ ਇਸ ਤਰ੍ਹਾਂ ਅੰਦਰੋਂ ਪੈਦਾ ਹੋਵੇ ਜਿਵੇਂ ਹੰਕਾਰ ਕੇਂਦਰ ਬਣਿਆ, ਲੋਭ ਕੇਂਦਰ ਬਣਿਆ, ਕਾਮ ਕੇਂਦਰ ਬਣਿਆ, ਇਸ ਤਰ੍ਹਾਂ ਇਸ ਮੰਗ ਦਾ ਕੇਂਦਰ ਬਣੇ ਸਾਡੀ ਸ਼ਰਧਾ, ਸਾਡਾ ਭਰੋਸਾ।
ਫਿਰ ਮੰਗੇ ਮਨੁੱਖ ਪਰਮਾਤਮਾ ਨੂੰ, ਈਸ਼ਵਰ ਨੂੰ। ਹੁਣ ਈਸ਼ਵਰ ਦੇ ਸਭ ਕੁਝ ਹੈ, ਪਹਾੜ ਹੈ, ਸੋਨਾ ਹੈ, ਚਾਂਦੀ ਹੈ, ਸੰਸਾਰ ਹੈ, ਖੰਡ ਹੈ, ਬ੍ਰਹਿਮੰਡ ਹੈ, ਸਾਰੇ ਦਾ ਸਾਰਾ ਤੇ ਪਰਮਾਤਮਾ ਦੇ ਵਿੱਚ ਹੈ। ਪਰਮਾਤਮਾ ਮਿਲ ਗਿਆ ਤੇ ਸਭ ਕੁਝ ਮਿਲ ਗਿਆ, ਸਭ ਕੁਝ ਮਿਲਿਆ ਤੇ ਕੱਖ ਵੀ ਨਹੀਂ ਮਿਲਿਆ। ਇਹ ਵੀ ਮੈਂ ਅਰਜ਼ ਕਰਦੇ ਹਾਂ, ਜਿਸ ਦਿਨ ਪਰਮਾਤਮਾ ਮਿਲਦਾ ਹੈ ਉਸ ਦਿਨ ਸਭ ਕੁਝ ਮਿਲਦਾ ਹੈ। ਇਹਦੇ ਕੋਲ ਸਭ ਕੁਝ ਹੈ, ਕੱਖ ਵੀ ਨਹੀਂ ਹੋਵੇਗਾ। ਐਵੇਂ ਸਾਨੂੰ ਭੁਲੇਖਾ ਹੁੰਦਾ ਹੈ। ਮੰਗਾਂ ਉਹਦੇ ਅੰਦਰ ਵੀ ਜਾਰੀ ਆਉਂਦੀਆਂ ਨੇ। ਜਿਹਨੂੰ ਤੁਸੀਂ ਕਹਿ ਦਿੰਦੇ ਹੋ ਇਹਦੇ ਕੋਲ ਤੇ ਸਭ ਕੁਝ ਹੈ, ਇਹਨੂੰ ਪਰਮਾਤਮਾ ਨੇ ਸਭ ਕੁਝ ਦਿੱਤਾ ਹੈ, ਸਭ ਕੁਝ ਕਿਸੇ ਕੋਲ ਵੀ ਨਹੀਂ ਹੈ, ਨਹੀਂ ਹੈ। ਇਹਦੇ ਕੋਲ ਸਭ ਕੁਝ ਹੈ ਉਹਨੂੰ ਕਹਿ ਸਕਦੇ ਹਾਂ ਜਿਹਦੇ ਕੋਲ ਪਰਮਾਤਮਾ ਹੈ, ਜਿਹਦੇ ਕੋਲ ਨਾਮ ਦਾ ਰਸ ਹੈ। ਇਹ ਮੰਗ ਪ੍ਰੇਮ ਤੋਂ ਪੈਦਾ ਹੁੰਦੀ ਹੈ, ਬਿਰਹੇ ਤੋਂ ਪੈਦਾ ਹੁੰਦੀ ਹੈ। ਔਰ ਇਹ ਬਿਰਹਾ ਤੇ ਪ੍ਰੇਮ ਤਾਂ ਪੈਦਾ ਹੁੰਦਾ ਯਾਦ ਕਰੀਏ। ਜਿਵੇਂ ਖਾਧਾ ਹੋਇਆ ਭੋਜਨ ਸਰੀਰ ਦੇ ਅੰਦਰ ਕੁਝ ਪੜਾਵਾਂ ਤੋਂ ਲੰਘ ਕੇ ਅੰਤ ਦੇ ਵਿੱਚ ਖੂਨ ਬਣਦਾ ਹੈ। ਕੀਤੀ ਹੋਈ ਯਾਦ, ਕੀਤਾ ਹੋਇਆ ਜਪ, ਜਪਿਆ ਹੋਇਆ ਨਾਮ ਕੁਝ ਪੜਾਵਾਂ ਤੋਂ ਲੰਘ ਕੇ ਪ੍ਰੇਮ ਬਣ ਜਾਂਦਾ ਹੈ। waheguru waheguru ਕਰ ਰਿਹਾ, ਪ੍ਰੇਮ ਤੇ ਨਹੀਂ ਹੈ। ਰੋਟੀ ਖਾ ਰਿਹਾ, ਅਜੇ ਖੂਨ ਤੇ ਨਹੀਂ ਬਣੀ, ਨਹੀਂ ਬਣੀ। ਅਗਰ ਬੁਰਕੀ ਵਾਕਈ ਅੰਦਰ ਚਲੀ ਗਈ ਹੈ ਤਾਂ ਕੁਝ ਪੜਾਵਾਂ ਤੋਂ ਲੰਘ ਕੇ ਇਹਦਾ ਕੁਝ ਭਾਗ ਖੂਨ ਬਣ ਜਾਏਗਾ। ਯਾਦ ਕਰ ਰਿਹਾ, ਵਾਕਈ waheguru waheguru ਕਹਿ ਰਿਹਾ, ਇਹਦੇ ਚ ਇਹਦਾ ਹਿਰਦਾ ਵੀ ਹੈ। ਹਰ ਇੱਕ ਦੀ ਇਹੀ ਸਮੱਸਿਆ, ਇਹਦੇ ਚ ਮਨ ਹੁੰਦਾ। ਹੰਕਾਰ ਤੋਂ ਜਿਹੜੀ ਮੰਗ ਪੈਦਾ ਹੁੰਦੀ ਹੈ ਉਹਦੇ ਚ ਪੂਰਾ ਮਨ ਹੁੰਦਾ ਹੈ। ਲੋਭ ਤੋਂ ਜਿਹੜੀ ਮੰਗ ਪੈਦਾ ਹੁੰਦੀ ਹੈ ਉਹਦੇ ਚ ਮਨ ਪੂਰਾ ਹੁੰਦਾ ਹੈ। ਕਾਮ ਤੋਂ ਜਿਹੜੀ ਮੰਗ ਪੈਦਾ ਹੁੰਦੀ ਹੈ ਉਹਦੇ ਚ ਮਨ ਪੂਰਾ ਹੁੰਦਾ ਹੈ। ਜਪ ਕਰਕੇ, ਬਾਣੀ ਪੜ੍ਹ ਕੇ ਇੱਥੇ ਹੁਣ ਚਾਹੀਏ ਪ੍ਰਮਾਤਮਾ ਦੀ ਮੰਗ ਨਹੀਂ ਆਉਂਦੀ, ਆਉਂਦੀ ਹੈ ਰੰਚਕ ਮਾਤਰ, ਆਉਂਦੀ ਹੀ ਨਹੀਂ। ਇਹ ਵੀ ਮੈਂ ਅਰਜ਼ ਕਰਾਂ, ਜਪ ਕਰ ਰਿਹਾ ਹੈ, ਪਰਮਾਤਮਾ ਦੀ ਮੰਗ ਕੋਈ ਨਹੀਂ ਹੈ। ਇਹੀ ਤੇ ਸਾਰਿਆਂ ਦੀ ਸਮੱਸਿਆ ਹੁੰਦੀ ਹੈ। ਇਹੀ ਤੇ ਕਹਿੰਦੇ ਨੇ ਕੀ ਕਰੀਏ, ਮਨ ਨਹੀਂ ਟਿਕਦਾ। ਹੱਦ ਹੋ ਗਈ। ਹੰਕਾਰ ਤੋਂ ਮੰਗ ਪੈਦਾ ਹੋਵੇ ਮਨ ਟਿਕਦਾ, ਲੋਭ ਤੋਂ ਮੰਗ ਪੈਦਾ ਹੋਵੇ ਮਨ ਟਿਕਦਾ, ਕਾਮ ਤੋਂ ਮੰਗ ਪੈਦਾ ਹੋਵੇ ਮਨ ਪੂਰਾ ਟਿਕਦਾ। ਸਤਸੰਗ ਦੇ ਵਿੱਚ ਬਾਣੀ ਪੜ੍ਹ ਰਹੇ ਹਾਂ, ਇਹ ਮੰਗ ਪਰਮਾਤਮਾ ਦੀ ਪੂਰੀ ਨਹੀਂ ਪੈਦਾ ਹੁੰਦੀ, ਨਹੀਂ ਪੈਦਾ ਹੁੰਦੀ। ਜਿਸ ਦਿਨ ਪੈਦਾ ਹੋਈ ਉਸੇ ਦਿਨ ਪੂਰੀ ਹੋ ਜਾਏਗੀ। ਉਹ।